ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਵੀ ਹੋ ਜਾਣਗੇ। ਜੇਕਰ ਵੀਡੀਓ ਨੂੰ ਤੁਸੀਂ ਫੋਲੋ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੈਂ ਤੁਹਾਨੂੰ ਪਾਠ ਦੱਸਿਆ ਉਹਨੂੰ ਕਰਨਾ ਸ਼ੁਰੂ ਕਰ ਦਵੋ, ਤਾਂ ਤੁਹਾਡੀ ਹਰ ਇੱਕ ਮੁਸ਼ਕਲ ਦੀ ਹੱਲ ਨਿਕਲ ਜਾਵੇਗਾ। ਜਿਸ ਤਰ੍ਹਾਂ ਕਿ ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੈਂ ਤੁਹਾਨੂੰ ਇੱਕ ਪਾਠ ਦੱਸਾਂਗੀ ਜਿਹੜਾ ਕਿ ਤੁਸੀਂ ਦਿਨ ਦੇ ਵਿੱਚ 3 ਵਾਰ ਕਰਨਾ। ਇਸ ਵਿਧੀ ਨਾਲ ਕਰ ਲਿਆ ਨਾ, ਤਾਂ ਫਿਰ ਦੇਖਿਓ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਚਮਤਕਾਰ ਹੋ ਜਾਣਗੇ। ਸੋ ਮੈਂ ਇਹੀ ਤੁਹਾਡੇ ਅੱਗੇ ਹੱਥ ਜੋੜ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸੈਂਡ ਕਰਿਓ। ਤੇ ਵੀਡੀਓ ਦੇ ਵਿੱਚ ਆਪਾਂ ਉਸ ਪਾਠ ਦੀ ਗੱਲ ਕਰਾਂਗੇ, ਉਸ ਪਾਠ ਦੇ ਸ਼ਕਤੀ ਦੀ ਗੱਲ ਕਰਾਂਗੇ, ਇਹ ਸਾਰੀ ਗੱਲਬਾਤ ਕਰਾਂਗੇ। ਮੈਂ ਤੁਹਾਨੂੰ ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸਾਂਝੀ ਕਰਾਂਗੀ, ਜਿਸ ਕਰਕੇ ਵੀਡੀਓ ਫੁੱਲ ਜ਼ਰੂਰ ਵਾਚ ਕਰਿਓ ਤੇ ਆਪਣੇ ਮੁਖ ਚੋਂ ਵਾਹਿਗੁਰੂ ਵਾਹਿਗੁਰੂ ਜੀ ਜ਼ਰੂਰ ਬੋਲਿਆ ਕਰੋ, ਤਾਂ ਜੋ ਤੁਹਾਡੀ ਵੀ ਪਰਮਾਤਮਾ ਦੇ ਘਰ ਦੇ ਵਿੱਚ ਹਾਜ਼ਰੀ ਲੱਗ ਜਾਵੇ। ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਰਹਿੰਦੇ ਆ ਨਾ ਵੀ ਅਸੀਂ ਦੁਖੀ ਬਹੁਤ ਆ, ਸਾਨੂੰ ਤਾਂ ਚਾਰੇ ਪਾਸਿਆਂ ਤੋਂ ਦੁੱਖ ਹੀ ਦੁੱਖ ਮਿਲ ਰਹੇ ਆ, ਸਾਡੀ ਤਾਂ ਜ਼ਿੰਦਗੀ ਦੁੱਖਾਂ ਦੇ ਵਿੱਚ ਘਿਰੀ ਪਈ ਹੈ, ਅਸੀਂ ਜ਼ਿੰਦਗੀ ਤੋਂ ਹੀ ਬਹੁਤ ਦੁਖੀ ਹੋਏ ਪਏ ਹਾਂ, ਸਾਨੂੰ ਸਮਝ ਹੀ ਨਹੀਂ ਲੱਗਦੀ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰੀਏ ਤੇ ਕੀ ਨਾ ਕਰੀਏ, ਸਾਨੂੰ ਕੋਈ ਵੀ ਰਾਹ ਨਹੀਂ ਲੱਭਦਾ। ਸਾਨੂੰ ਇੰਝ ਲੱਗਦਾ ਹੈ ਜਿਵੇਂ ਸਾਡੇ ਲਈ ਸਾਰੀਆਂ ਖੁਸ਼ੀਆਂ ਤਰੱਕੀਆਂ ਦੇ ਸਾਰੇ ਰਸਤੇ ਬੰਦ ਹੋ ਚੁੱਕੇ ਨੇ। ਤੇ ਮੈਂ ਉਹਨਾਂ ਭੈਣ ਭਰਾਵਾਂ ਦੇ ਲਈ ਇੱਕ ਪਾਠ ਦੱਸਾਂਗੀ ਜੋ ਤੁਸੀਂ ਨੇ ਜੇਕਰ ਇਸ ਵਿਧੀ ਦੇ ਨਾਲ ਕਰ ਲਿਆ ਨਾ, ਤਾਂ ਤੁਹਾਡਾ 100% ਜਿੰਨੀਆਂ ਵੀ ਮੁਸ਼ਕਲਾਂ ਨੇ ਸਭ ਖਤਮ ਹੋ ਜਾਣਗੀਆਂ। ਕਈ ਵੀਰ ਤੇ ਭੈਣ ਪੁੱਛਦੇ ਹਨ ਕਿ ਕਿਸ ਵਿਧੀ ਦੇ ਨਾਲ ਪਾਠ ਕਰੀਏ, ਕਿਹੜੇ ਸਮੇਂ ਕਰੀਏ ਤੇ ਕਿੰਨੀ ਸੇਵਾ ਕਰੀਏ। ਇਹਦੇ ਨਾਲ ਤੁਹਾਡੀ ਜ਼ਿੰਦਗੀ ਹੀ ਸਵਾਰੀ ਜਾਵੇਗੀ। ਉਹਦੇ ਨਾਲ ਇਹ ਕੰਮ ਸਵਾਰਿਆ ਜਾਂਦਾ ਹੈ ਕਿ ਇੱਕ ਬੇਨਤੀ ਤੁਹਾਡੇ ਨਾਲ ਸਾਂਝੀ ਕਰਾਂਗੀ, ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿੰਨੀਆਂ ਵੀ ਬਾਣੀਆਂ ਹਨ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀਆਂ ਵੀ ਨੇ, ਉਹ ਸਾਰੀਆਂ ਹੀ ਸਤਿਕਾਰਯੋਗ ਨੇ, ਸਾਰੀਆਂ ਹੀ ਪਾਵਰਫੁਲ ਨੇ। ਹੁਣ ਕਈ ਜਿਹੜੇ ਸਾਡੇ ਵਰਗੇ ਵੀਰ ਭੈਣ ਭਰਾ ਨੇ, ਉਹ ਭਰਮ ਭੁਲੇਖੇ ਦੇ ਵਿੱਚ ਪੈ ਜਾਂਦੇ ਨੇ। ਉਹ ਕਹਿੰਦੇ ਨੇ ਕਿ ਆਹ ਬਾਣੀ ਦਾ ਪਾਠ ਕਰ ਲਈਏ ਤੇ ਆਹ ਬਾਣੀ ਦਾ ਪਾਠ ਕਰ ਲਈਏ ਤਾਂ ਇਸ ਦੇ ਨਾਲ ਵੀ ਵਿਦੇਸ਼ ਦਾ ਵੀਜ਼ਾ ਲੱਗ ਜਾਊਗਾ, ਇਹ ਪਾਠ ਕਰਨ ਦੇ ਨਾਲ ਸਾਡੀ ਘਰ ਦੀ ਗਰੀਬੀ ਦੂਰ ਹੋ ਜਾਵੇਗੀ, ਆਹ ਪਾਠ ਕਰਨ ਦੇ ਨਾਲ ਬੰਦਾ ਸ਼ਰਾਬ ਪੀਣੋਂ ਹਟ ਜਾਵੇਗਾ। ਇਸ ਤਰ੍ਹਾਂ ਦੇ ਕਈ ਅਸੀਂ ਮਨ ਘੜਤ ਗੱਲਾਂ ਬਣਾ ਰੱਖੀਆਂ ਨੇ।
ਕਈ ਕਹਿੰਦੇ ਹਨ ਕਿ ਜੇਕਰ ਇਹ ਪਾਠ ਕਰ ਲੈਂਦੇ ਹਾਂ ਤਾਂ ਕੱਖਾਂ ਤੋਂ ਲੱਖਾਂ ਦੇ ਵਿੱਚ ਹੋ ਜਾਈਦਾ ਤੇ ਔਲਾਦ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ। ਜਿਸ ਤਰ੍ਹਾਂ ਕਿ ਸੰਕਟ ਮੋਚਨ ਦੇ ਵਿੱਚ ਤੁਸੀਂ ਦੇਖਿਆ ਹੀ ਹੋਵੇਗਾ ਕਿੰਨਾ ਕੁਝ ਅਲੱਗ-ਅਲੱਗ ਲਿਖਿਆ ਹੋਇਆ ਹੈ। ਪਰ ਇਹ ਵੀ ਠੀਕ ਹੈ, ਕਿਉਂਕਿ ਜਦੋਂ ਆਪਾਂ ਇਸ ਤਰ੍ਹਾਂ ਦੀਆਂ ਧਾਰਨਾਵਾਂ ਆਪਣੇ ਮਨ 'ਚ ਬਣਾਉਂਦੇ ਹਾਂ ਤੇ ਪਰ ਕਿਤੇ ਨਾ ਕਿਤੇ gurbani ਦੇ ਨਾਲ ਤਾਂ ਜੁੜਦੇ ਹੀ ਹਨ। ਜੇਕਰ ਆਪਾਂ ਇਸ ਤਰ੍ਹਾਂ ਦੀ ਵੀ ਧਾਰਨਾ ਨਾ ਦੁਨਿਆਵੀ ਬਣਾਵਾਂਗੇ ਤੇ ਫਿਰ ਅਸੀਂ gurbani ਦੇ ਨਾਲ ਜੁੜ ਹੀ ਨਹੀਂ ਸਕਾਂਗੇ, ਕਿਉਂਕਿ ਆਪਾਂ ਨੂੰ gurbani ਦੇ ਨਾਲ ਜੋੜਨ ਦਾ ਇਹ ਇੱਕੋ ਇੱਕ ਜਰੀਆ ਹੈ। ਜੇ ਆਪਾਂ ਪਾਠ ਹੀ ਇਸ ਤਰ੍ਹਾਂ ਕਰ ਲਈਏ ਤੇ ਸਾਨੂੰ ਕਿਤੇ ਨਾ ਕਿਤੇ ਇਸ ਦੀ ਆਦਤ ਪੈ ਜਾਵੇਗੀ। ਪਾਠ ਇੱਕ ਐਸੀ ਚੀਜ਼ ਹੈ ਕਿ ਜਿਸ ਤਰ੍ਹਾਂ ਮਰਜ਼ੀ ਤੁਸੀਂ ਆਪਣੇ ਸਰੀਰ ਨੂੰ ਚਟਕ ਲਾ ਲਓ ਤੇ ਤੁਹਾਨੂੰ ਪਾਠ ਕਰਨ ਦੀ ਆਦਤ ਪੈ ਹੀ ਜਾਵੇਗੀ। ਜੇਕਰ ਤੁਸੀਂ ਇਸ ਤਰ੍ਹਾਂ ਕਰਨਾ ਚਾਹੁੰਦੇ ਹੋ ਨਾ, ਇਹ ਵੀ ਇੱਕ ਵਿਧੀ, ਇੱਕ ਬਹੁਤ ਵਧੀਆ ਜਰੀਆ ਵਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਇੱਕ ਵਾਰੀ ਬੰਦਾ ਨਸ਼ਾ ਕਰ ਲਵੇ ਨਾ, ਤਾਂ ਉਹ ਨਸ਼ੇ ਤੋਂ ਦੂਰ ਨਹੀਂ ਹੋ ਸਕਦਾ। ਇਸੇ ਤਰ੍ਹਾਂ ਹੀ ਜੇਕਰ ਉਹ ਲਗਾਤਾਰ ਇੱਕੋ ਗੱਲ ਕਰੀ ਜਾਂਦਾ ਕਰੀ ਜਾਂਦਾ ਤਾਂ ਉਸ ਨੂੰ ਵੀ ਉਸ ਗੱਲ ਦਾ ਨਸ਼ਾ ਹੋ ਜਾਂਦਾ। ਜਿਸ ਤਰ੍ਹਾਂ ਕਿ ਲਗਾਤਾਰ ਜੇਕਰ ਉਹ ਪਾਠ ਕਰਦਾ ਤਾਂ ਉਸ ਨੂੰ ਜੇਕਰ 10 ਦਿਨ ਉਹ ਲਗਾਤਾਰ ਪਾਠ ਕਰਦਾ ਤਾਂ 11ਵੇਂ ਦਿਨ ਉਸ ਨੂੰ ਉਸ ਚੀਜ਼ ਦੀ ਭੱਲ ਉੱਠੇਗੀ, ਉਸ ਨੂੰ ਕੋਈ ਘਾਟ ਮਹਿਸੂਸ ਹੋਵੇਗੀ ਕਿ ਮੈਂ ਕੁਝ ਕੀਤਾ ਨਹੀਂ, ਮੈਨੂੰ ਜਿਸ ਤਰ੍ਹਾਂ ਕਿ ਮੇਰਾ ਕੁਝ ਮਿਸ ਹੋ ਗਿਆ। ਜੇਕਰ ਇਸ ਤਰ੍ਹਾਂ ਅਸੀਂ gurbani ਪੜ੍ਹ ਲੈਂਦੇ ਹਾਂ ਜਿਹੜੀ ਸਾਡੇ ਅੰਦਰ ਵਸ ਚੁੱਕੀ ਹੁੰਦੀ ਹੈ, ਜਿਹੜੀ ਅਸੀਂ ਮਿੱਥ ਕੇ ਕੀਤੀ ਹੁੰਦੀ ਹੈ, ਧੁਰ ਅੰਦਰ ਤੱਕ ਹਿਰਦੇ ਦੇ ਵਿੱਚ ਵਸ ਜਾਂਦੀ ਹੈ। ਬੰਦਾ ਜੇਕਰ 10 ਦਿਨ ਲਗਾਤਾਰ ਪਾਠ ਕਰੂਗਾ ਨਾ, ਤਾਂ 12ਵੇਂ ਦਿਨ ਜਾਂ 20ਵੇਂ ਦਿਨ, ਜਦੋਂ ਵੀ ਜਿੰਨੇ ਦਿਨ ਉਹ ਕਰੂਗਾ ਤਾਂ ਉਹਨੂੰ ਇਹ ਮਹਿਸੂਸ ਹੋਵੇਗਾ ਕਿ ਅੱਜ ਮੇਰਾ ਕੋਈ ਕੰਮ ਕਰਨ ਵਾਲਾ ਰਹਿ ਗਿਆ, ਮੈਂ ਅੱਜ ਕੁਝ ਕੀਤਾ ਹੀ ਨਹੀਂ। ਇਹ ਇੱਕ ਚੰਗੀ ਲੱਤ ਹੈ, ਇਹ ਇੱਕ ਅੰਦਰ ਵਸ ਜਾਣ ਵਾਲਾ ਬਾਣੀ ਦੀ ਘਾਟ ਮਹਿਸੂਸ ਹੋਣੀ ਹੈ ਕਿ ਮੈਂ ਅੱਜ ਪਾਠ ਨਹੀਂ ਕੀਤਾ। ਇਹ ਜੁੜਨ ਦਾ ਸਭ ਤੋਂ ਵਧੀਆ ਤਰੀਕਾ ਹੈ। ਜੇਕਰ ਤੁਸੀਂ ਕਿਸੇ ਨੂੰ ਕਹੋਗੇ ਕਿ ਭਾਈ ਤੂੰ ਇੰਨੇ ਪਾਠ ਕਰਿਆ ਕਰ, ਤੇਰਾ ਆਹ ਕੰਮ ਬਣ ਜੂਗਾ, ਤਾਂ ਅਗਲਾ ਕਹੂਗਾ ਜੀ ਠੀਕ ਹੈ। ਬੜਾ ਮਨੋਬਲ ਉਹਦਾ ਉੱਚਾ ਹੋਵੇਗਾ ਕਿ ਮੈਂ ਵਾਕਿਆ ਇਸ ਪਾਠ ਕਰਨ ਦੇ ਨਾਲ ਮੇਰੀ ਇੰਨੀ ਵੱਡੀ ਮੁਸੀਬਤ ਖਤਮ ਹੋ ਜਾਵੇਗੀ ਤੇ ਫਿਰ ਮੈਂ ਜ਼ਰੂਰ ਕਰੂੰਗਾ। ਕਿੰਨਾ ਚੰਗਾ ਹੋਵੇਗਾ, ਕਿੰਨੀ ਵੱਡੀ ਰਹਿਮਤ ਹੋ ਜਾਵੇਗੀ, ਕਿੰਨੇ ਵੱਡੇ ਸਤਿਗੁਰ ਦੀ ਕਿਰਪਾ ਹੋ ਜਾਵੇਗੀ ਉਸ ਵੀਰ ਦੇ ਉੱਤੇ, ਭਾਵੇਂ ਉਹ ਕਿਸੇ ਵੀ ਤਰ੍ਹਾਂ gurbani ਤਾਂ ਪੜ੍ਹੇਗਾ ਨਾ। ਆਪਾਂ ਇੱਦਾਂ ਕਰਾਂਗੇ, ਬਹੁਤ ਚੰਗਾ ਹੋਵੇਗਾ। ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਉਸ ਪਾਠ ਬਾਰੇ ਦੱਸਣ ਜਾ ਰਹੀ ਹਾਂ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਮੇਰੇ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਤੇ ਕਿਰਪਾ ਹੋਵੇ ਜੀ। ਇਸ ਪਾਠ ਨੂੰ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਕਰਿਆ ਕਰਦੇ ਸਨ।
ਬਾਬਾ ਜਰਨੈਲ ਸਿੰਘ ਜੀ ਸੀ ਜੋ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਜੀ ਦੇ ਪਾਠ ਪਤਾ ਨਹੀਂ ਕਿੰਨੇ ਕਿੰਨੇ ਦਿਨ ਦੇ ਵਿੱਚ ਕਰਦਿਆ ਕਰਦੇ ਸਨ। ਸੁਖਮਨੀ ਸਾਹਿਬ ਜੀ ਦੇ ਪਾਠ ਤਾਂ ਪਤਾ ਹੀ ਨਹੀਂ ਸੀ ਲੱਗਦਾ ਵੀ ਉਹ ਕਿੰਨੇ ਕਰਦੇ ਸੀ, 24 ਘੰਟੇ ਲਗਾਤਾਰ ਉਹ ਪਾਠ ਕਰਦੇ ਰਹਿੰਦੇ ਸਨ। ਗੱਲਬਾਤ ਕਿਸੇ ਨਾਲ ਬਹੁਤ ਘੱਟ ਕਰਦੇ ਸਨ। ਜੇ ਕੋਈ ਮਿਲਣ ਵੀ ਆਉਂਦਾ ਸੀ ਨਾ, ਤਾਂ ਉਹਨਾਂ ਨੂੰ ਮਿਲਦੇ ਵੀ ਜ਼ਰੂਰ ਸਨ, ਪਰ ਪਾਠ ਜ਼ਰੂਰ ਕਰਿਆ ਕਰਦੇ ਸਨ। ਇਹ ਇੱਕ ਕਮਾਈ ਸੀ ਉਹਨਾਂ ਦੀ, ਸਾਧਨਾ ਸੀ ਉਹਨਾਂ ਦੀ। ਉਹਨਾਂ ਨੇ ਮਨ ਨੂੰ ਸਾਧ ਲਿਆ ਸੀ। ਤੇ ਜਿਹੜਾ ਪਾਠ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹ ਪਾਠ ਨੂੰ ਵੀ ਉਹ ਬਹੁਤ ਜ਼ਿਆਦਾ ਦਿਨ ਰਾਤ ਕਰਿਆ ਕਰਦੇ ਸਨ। ਉਹਨਾਂ ਤੇ ਗੁਰੂ ਦੀ ਰਹਿਮਤ ਹੋ ਗਈ ਸੀ, ਗੁਰੂ ਦੀ ਕਿਰਪਾ ਹੋ ਗਈ ਸੀ, ਸ਼ਬਦ ਦੀ ਕਿਰਪਾ ਹੋ ਗਈ ਸੀ ਉਹਨਾਂ ਤੇ, ਕਿਉਂਕਿ ਉਹਨਾਂ ਨੇ ਪਾਠ ਹੀ ਦਿਨ ਰਾਤ ਇੰਨਾ ਕੀਤਾ ਕਿ ਉਹ ਗੁਰੂ ਦੇ ਵਿੱਚ ਮਗਨ ਹੋ ਗਏ ਸਨ। ਆਪਾਂ ਵੀ ਜੇਕਰ ਇੰਜ ਕਰ ਲਵਾਂਗੇ ਤਾਂ ਸਾਡੇ ਲਈ ਬਹੁਤ ਵਧੀਆ ਗੱਲ ਹੈ। ਰੋਜ਼ਾਨਾ ਨਿਤਨੇਮ ਕਰੋ, ਉਸ ਤੋਂ ਬਾਅਦ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰ ਲਓ, ਅਣਗਿਣਤ ਪਾਠ ਵੀ ਕਰ ਸਕਦੇ ਹੋ, ਗਿਣਤੀ ਮਿੰਤੀ ਵਾਲੇ ਵੀ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਡਾ ਮਨ ਟਿਕੇ ਨਾ, ਉਸ ਤਰ੍ਹਾਂ ਤੁਸੀਂ ਪਾਠ ਕਰ ਸਕਦੇ ਹੋ। 11 ਦਿਨ ਲਈ ਕਰ ਲਓ, 15 ਦਿਨ ਲਈ ਕਰ ਲਓ, 21 ਦਿਨਾਂ ਦੇ ਲਈ ਕਰ ਲਓ, 40 ਦਿਨਾਂ ਦੇ ਲਈ ਕਰ ਲਓ, 41 ਦਾ ਕਰ ਲਓ, ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਨਾ, ਪਰ ਇੱਕ ਟੇਕ ਦੇ ਨਾਲ ਕਰਨਾ। 10 ਦਿਨਾਂ ਦੇ ਲਈ ਕਰ ਲਓ। ਚਲੋ, ਜਿਸ ਤਰ੍ਹਾਂ ਕਿ ਇੱਕ ਆਈਡੀਆ ਲਗਾਉਂਦੇ ਆ ਬੰਦੇ ਨੂੰ ਕਿ ਜਿੰਨੇ ਵੀ ਤੁਸੀਂ ਪਾਠ ਕੀਤੇ ਹੋਣ, ਉਸ ਤੋਂ ਬਾਅਦ ਅਰਦਾਸ ਜ਼ਰੂਰ ਕਰਿਆ ਕਰੋ ਕਿ ਸੱਚੇ ਪਾਤਸ਼ਾਹ, ਜਿੰਨੇ ਵੀ ਪਾਠ ਕਰਾਏ ਹਨ ਨਾ, ਤੁਸੀਂ ਕਰਵਾਏ ਨੇ। ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਸੀ ਕਿ ਮੈਂ ਪਾਠ ਕਰ ਸਕਦਾ, ਮੈਂ ਬਾਣੀ ਪੜ੍ਹ ਸਕਦਾ, ਪਰ ਤੁਸੀਂ ਮੇਰੇ ਤੋਂ ਬਾਣੀ ਪੜ੍ਹਾਈ, ਮੇਰੇ ਹਿਰਦੇ ਦੇ ਵਿੱਚ ਹੁਣ ਇਸ ਬਾਣੀ ਨੂੰ ਵਸਾਓ। ਪਾਠ ਕਰਨ ਤੋਂ ਬਾਅਦ ਅਰਦਾਸ ਬੇਨਤੀ ਜ਼ਰੂਰ ਕਰਿਆ ਕਰੋ ਤੇ ਤੁਹਾਡੀ ਅਰਦਾਸ, ਤੁਹਾਡਾ ਤਰਲਾ ਮਿੰਨਤਾਂ ਉਸ ਗੁਰੂ ਦੀ ਚਰਨਾਂ ਦੇ ਵਿੱਚ ਜ਼ਰੂਰ ਜਾ ਕੇ ਲੱਗਦਾ ਹੈ। ਸਤਿਗੁਰ ਦੀ ਕਿਰਪਾ ਤੁਹਾਡੇ ਤੇ ਹੋ ਚੁੱਕੀ ਹੈ ਸਮਝੋ, ਜੇਕਰ ਤੁਸੀਂ ਅਰਦਾਸ ਵੀ ਨਾਲ ਕਰ ਦਿੱਤੀ ਹੈ। ਫਿਰ ਤੁਹਾਨੂੰ ਆਪ ਖੁਦ ਪਤਾ ਲੱਗ ਜਾਵੇਗਾ ਕਿ ਤੁਹਾਡੇ ਉੱਤੇ ਵਾਹਿਗੁਰੂ ਜੀ ਦੀ ਕਿੰਨੀ ਕੁ ਕਿਰਪਾ ਹੋ ਗਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਉਸ ਪਾਠ ਦੀ। ਉਹ ਪਾਠ ਹੈ ਚੌਪਈ ਸਾਹਿਬ ਜੀ ਦਾ ਪਾਠ। ਤੁਸੀਂ 3 ਪਾਠ ਜ਼ਰੂਰ ਕਰਿਆ ਕਰੋ ਦਿਨ ਦੇ ਵਿੱਚ। ਜੇਕਰ 3 ਪਾਠ ਦਿਨ ਦੇ ਵਿੱਚ ਤੇ ਕਰਨੇ ਸ਼ੁਰੂ ਕਰ ਦਿਓ ਨਾ, ਤਾਂ ਤੁਸੀਂ ਵੇਖਣਾ ਤੁਹਾਡੀ ਜ਼ਿੰਦਗੀ ਚਮਤਕਾਰ ਹੋਣਾ ਸ਼ੁਰੂ ਹੋ ਜਾਣਾ। ਸਵੇਰੇ ਅੰਮ੍ਰਿਤ ਵੇਲੇ ਤਾਂ ਜ਼ਰੂਰ ਹੀ ਕਰਨਾ ਚਾਹੀਦਾ, ਉਸ ਤੋਂ ਬਾਅਦ ਜਦੋਂ ਮਰਜ਼ੀ ਕਰ ਲਓ, ਫਿਰ ਇੱਕ ਦੁਪਹਿਰ ਵੇਲੇ ਕਰ ਲਓ, ਇੱਕ ਸ਼ਾਮ ਨੂੰ ਰਹਿਰਾਸ ਸਾਹਿਬ ਤੋਂ ਪਹਿਲਾਂ ਕਰ ਲਿਆ ਕਰੋ। ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਉਸ ਤਰ੍ਹਾਂ ਕਰ ਲਿਆ ਕਰੋ, ਪਰ ਤੁਸੀਂ ਵੱਧ ਤੋਂ ਵੱਧ ਮਤਲਬ ਜਿੰਨੇ ਮਰਜ਼ੀ ਕਰ ਲਓ, ਘੱਟ ਤੋਂ ਘੱਟ 3 ਚੌਪਈ ਸਾਹਿਬ ਦੇ ਪਾਠ ਕਰਨੇ ਅੱਜ ਤੋਂ ਸਟਾਰਟ ਕਰ ਦਿਓ। ਤੁਸੀਂ ਵੇਖਣਾ ਤੁਹਾਡੀ ਜ਼ਿੰਦਗੀ ਦਾ ਕਿੰਨਾ ਕੁ ਦੁੱਖ ਘਟ ਗਿਆ, ਇਹ ਤੁਸੀਂ ਖੁਦ ਮਹਿਸੂਸ ਕਰੋਗੇ। ਚੌਪਈ ਸਾਹਿਬ ਜੀ ਦਾ ਪਾਠ ਕਰਨ ਦੇ ਵਿੱਚ ਬਹੁਤ ਘੱਟ ਸਮਾਂ ਲੱਗਦਾ ਹੈ। ਜਿਹੜੇ ਵੀ ਚੌਪਈ ਸਾਹਿਬ ਦਾ ਪਾਠ ਕਰਦੇ ਹਨ ਨਾ, ਉਹਨਾਂ ਨੂੰ ਬੁਰੀਆਂ ਸ਼ਕਤੀਆਂ, ਤੰਤਰ ਮੰਤਰ, ਜਾਦੂ ਟੂਣੇ ਵਰਗੀਆਂ ਤਾਕਤਾਂ ਕਦੇ ਵੱਸ 'ਚ ਨਹੀਂ ਕਰ ਸਕਦੀਆਂ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਨਾ ਉਹਨਾਂ ਦੇ ਘਰ ਵਾਲੇ ਬਹੁਤ ਕਲੇਸ਼ ਕਰਦੇ ਆ, ਸ਼ਰਾਬ ਪੀਂਦੇ ਆ, ਘਰ ਦੇ ਵਿੱਚ ਲੜਾਈ ਝਗੜਾ ਰੱਖਦੇ ਆ, ਉਹਨਾਂ ਦਾ ਸੱਸ ਸਹੁਰਾ ਉਹਨੂੰ ਚੰਗਿਆਂ ਨਹੀਂ ਜਾਣਦਾ, ਉਹਨਾਂ ਦਾ ਧੀ ਪੁੱਤ ਉਹਨਾਂ ਦੇ ਕਹਿਣੇ ਵਿੱਚ ਨਹੀਂ ਹੈ, ਉਹਨਾਂ ਦੇ ਧੀ ਪੁੱਤ ਨੂੰ ਨੌਕਰੀ ਨਹੀਂ ਮਿਲ ਰਹੀ, ਉਹਨਾਂ ਦੇ ਧੀ ਪੁੱਤ ਦਾ ਵੀਜ਼ਾ ਨਹੀਂ ਲੱਗ ਰਿਹਾ, ਤਾਂ ਉਹ ਭੈਣਾਂ ਕੀ ਕਰਿਆ ਕਰਨ ਵੀ ਪਹਿਲਾਂ ਤਾਂ ਮੂਲ ਮੰਤਰ ਜੀ ਦਾ ਜਾਪ ਕਰਿਆ ਕਰਨ। ਮੈਂ ਨਹੀਂ ਕਹਿੰਦੀ ਕਿ ਤੁਸੀਂ 2 ਘੰਟੇ ਬੈਠੋ, ਘੰਟਾ ਬੈਠੋ, ਮੈਂ ਇਹੀ ਕਹਿੰਦੀ ਹਾਂ ਕਿ ਭਾਵੇਂ ਇੱਕੋ ਮਾਲਾ ਮੂਲ ਮੰਤਰ ਦੀ ਅੰਮ੍ਰਿਤ ਵੇਲੇ ਉੱਠ ਕੇ ਕਰੋ ਤੇ ਉਸ ਤੋਂ ਬਾਅਦ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ ਤੇ ਫਿਰ ਚੌਪਈ ਸਾਹਿਬ ਜੀ ਦਾ ਪਾਠ ਜ਼ਰੂਰ ਨਾਲ ਕਰਿਆ ਕਰੋ। ਤੇ ਉਸ ਤੋਂ ਉਪਰੰਤ ਤੁਸੀਂ ਨੇ ਅਰਦਾਸ ਬੇਨਤੀ ਕਰਨੀ ਹੈ, ਜੋ ਵੀ ਤੁਹਾਡੇ ਦੁੱਖ ਤਕਲੀਫ ਹੈ ਘਰ ਦੇ ਵਿੱਚ। ਮੈਂ ਦਾਅਵੇ ਨਾਲ ਤੁਹਾਨੂੰ ਕਹਿ ਸਕਦੀ ਹਾਂ ਕਿ ਤੁਹਾਡੇ ਘਰ ਦੇ ਵਿੱਚ 15 ਦਿਨਾਂ ਬਾਅਦ ਚਮਤਕਾਰ ਤੁਹਾਨੂੰ ਖੁਦ ਫੀਲ ਹੋਵੇਗਾ। ਮੈਂ ਖਾਸ ਕਰ ਆਪਣੀਆਂ ਭੈਣਾਂ ਨੂੰ ਕਹਿ ਰਹੀ ਹਾਂ, ਕਿਉਂਕਿ ਵੀਰ ਤਾਂ ਕੰਮਾਂ ਕਾਰਾਂ ਤੇ ਚਲੇ ਜਾਂਦੇ ਆ ਤੇ ਭੈਣਾਂ ਜਦੋਂ ਵੀ ਵਿਹਲੀਆਂ ਹੁੰਦੀਆਂ ਨੇ ਨਾ, ਤਾਂ ਇਹ ਇੱਕ ਕੰਮ ਕਰਕੇ ਵੇਖੋ ਤੇ ਲਾਗੇ ਇੱਕ ਜਲ ਦੀ ਗੜਵੀ ਰੱਖ ਕੇ ਦੇਖੋ ਤੇ ਫਿਰ ਉਹ ਜਦੋਂ ਪਾਠ ਤੁਸੀਂ ਕਰ ਲਓ ਨਾ, ਉਸ ਤੋਂ ਉਪਰੰਤ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਸਾਰੀਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰਨ ਲੱਗੇ ਫਿਰ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਭਾਵੇਂ ਤੁਹਾਨੂੰ ਕਿੰਨਾ ਵੀ ਵੱਡਾ ਦੁੱਖ ਕਿਉਂ ਨਾ ਆ ਗਿਆ ਨਾ, ਤੇ ਤੁਸੀਂ ਆਪਣੇ ਆਪ ਨੂੰ ਸਥਿਰ ਰੱਖਣਾ ਕਿ ਮਾਲਕਾ ਤੇਰੇ ਅੱਗੇ ਅਰਦਾਸ ਬੇਨਤੀ ਕੀਤੀ ਹੈ, ਤੇਰੇ ਅੱਗੇ ਤਰਲਾ ਮਿੰਨਤਾਂ ਕੀਤਾ, ਜੇ ਮੇਰੇ ਘਰ ਦਾ ਦੁੱਖ ਤੇਰੇ ਅੱਗਿਓਂ ਨਹੀਂ ਨਾ ਤੁਸੀਂ ਨਹੀਂ ਨਾ ਸੋਲਵ ਕਰ ਸਕੇ, ਤਾਂ ਮੇਰੇ ਘਰ ਦਾ ਦੁੱਖ ਫਿਰ ਇਸ ਦੁਨੀਆ ਦੇ ਉੱਤੇ ਕੋਈ ਸ਼ਕਤੀ ਐਸੀ ਨਹੀਂ ਜਿਹੜੀ ਮੇਰੇ ਘਰ ਦੇ ਦੁੱਖ ਨੂੰ ਖਤਮ ਕਰ ਪਾਵੇਗੀ। ਬਸ ਜੇਕਰ ਤੁਸੀਂ ਇਸ ਤਰ੍ਹਾਂ ਵਿਸ਼ਵਾਸ ਗੁਰੂ ਅੱਗੇ ਬਣਾ ਕੇ ਰੱਖਿਆ ਨਾ, ਤਾਂ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਕੋਈ ਵੀ ਦੁਨੀਆ ਦਾ ਕਾਲਾ ਚਿੱਟਾ ਪੀਲਾ ਤੰਤਰ ਮੰਤਰ ਹੈ ਨਾ, ਉਹ ਸਾਰਾ ਫੇਲ ਹੋ ਜਾਣਾ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਇੱਕ ਘਟਨਾ ਸੁਣਾਉਣੀ ਹੈ ਜਿਹੜੀ ਕਿ ਸੱਚੀ ਹੈ। ਇਸ ਤਰ੍ਹਾਂ ਇੱਕ ਗੁਰਸਿੱਖ ਪਰਿਵਾਰ ਸੀ। ਉਸ ਪਰਿਵਾਰ ਦੇ ਘਰ ਦੇ ਵਿੱਚ ਹਰ ਰੋਜ਼ ਮੂਲ ਮੰਤਰ ਜੀ ਦਾ ਬਹੁਤ ਪਾਠ ਹੋਇਆ ਕਰਦਾ ਸੀ। ਮੂਲ ਮੰਤਰ ਜੀ ਦੇ ਨਾਲ ਨਾਲ ਉਸ ਘਰ ਦਾ ਵੀਰ ਜਿਹੜਾ ਵੱਡਾ ਸੀ ਨਾ, ਬਜ਼ੁਰਗ, ਉਹ ਚੌਪਈ ਸਾਹਿਬ ਜੀ ਦਾ ਪਾਠ ਵੀ ਬਹੁਤ ਕਰਿਆ ਕਰਦਾ ਸੀ। ਪਰ ਕਹਿੰਦੇ ਇਸ ਤਰ੍ਹਾਂ ਹੀ ਕਹਿੰਦਾ ਜਿਹੜਾ ਉਹਦਾ ਗੁਆਂਢੀ ਸੀ ਨਾ, ਉਹ ਉਸ ਘਰ ਦੇ ਵੀਰ ਦੇ ਉੱਤੇ ਬੜਾ ਲੱਗਦਾ ਸੀ, ਕਿਉਂਕਿ ਉਹ ਜਿਹੜਾ ਗੁਆਂਢੀ ਸੀ ਨਾ, ਉਸ ਘਰ ਨੂੰ ਪਹਿਲਾਂ ਖਰੀਦਣਾ ਚਾਹੁੰਦਾ ਸੀ, ਪਰ ਉਹਨਾਂ ਤੋਂ ਖਰੀਦਿਆ ਨਹੀਂ ਗਿਆ ਤੇ ਉਸ ਵੀਰ ਨੇ ਪਹਿਲਾਂ ਆਣ ਕੇ ਉਸ ਘਰ ਨੂੰ ਖਰੀਦ ਲਿਆ। ਜਿਸ ਤਰ੍ਹਾਂ ਕਿ ਉਹ ਹੁਣ ਇਹ ਚਾਹੁੰਦਾ ਸੀ ਕਿ ਜੇਕਰ ਇਹ ਇਸ ਘਰ ਨੂੰ ਵੇਚ ਜਾਣ ਤਾਂ ਮੈਂ ਇਹ ਘਰ ਖਰੀਦ ਲਵਾਂ। ਪਰ ਜਿਹੜਾ ਉਹ ਵੀਰ ਸੀ ਨਾ, ਜਿਹੜਾ ਗੁਰਸਿੱਖ ਵੀਰ ਸੀਗਾ, ਉਹ ਹੁਣ ਇਸ ਘਰ ਨੂੰ ਵੇਚਣਾ ਨਹੀਂ ਸੀ ਚਾਹੁੰਦਾ। ਤਾਂ ਜਿਹੜਾ ਉਹਦਾ ਗੁਆਂਢੀ ਸੀ ਉਹਦੇ ਤੇ ਜਾਦੂ ਟੂਣੇ ਕਰਨੇ ਸ਼ੁਰੂ ਕਰ ਦਿੰਦਾ। ਉਹ ਕਿਸੇ ਬਾਬੇ ਕੋਲ ਜਾਂਦਾ ਤੇ ਕਾਲਾ ਜਾਦੂ ਉਹਦੇ ਤੇ ਕਰਾਉਂਦਾ।
ਜਦੋਂ ਕਾਲਾ ਇਲਮ ਬਾਬਾ ਉਹਦੇ ਪਰਿਵਾਰ ਦੇ ਉੱਤੇ ਪੜ੍ਹਦਾ, ਉਹਦੇ ਘਰ ਦੇ ਉੱਤੇ ਪੜ੍ਹਦਾ ਨਾ, ਤਾਂ ਬਾਬਾ ਕਹਿੰਦਾ ਕਿ ਵੇਖੀ ਹੁਣ ਉਹਨੇ ਉੱਜੜ ਜਾਣਾ, ਬਰਬਾਦ ਹੋ ਜਾਣਾ। ਪਰ ਜਿਹੜਾ ਉਹ ਵੀਰ ਸੀ ਨਾ, ਉਹ ਨੇਮ ਦੇ ਨਾਲ ਅੰਮ੍ਰਿਤ ਵੇਲੇ ਉੱਠਦਾ ਤੇ ਮੂਲ ਮੰਤਰ ਜੀ ਦਾ ਪਾਠ ਕਰਦਾ ਤੇ ਉਸ ਤੋਂ ਉਪਰੰਤ ਜਪਜੀ ਸਾਹਿਬ ਜੀ ਦਾ ਪਾਠ ਕਰਦਾ ਤੇ ਫਿਰ ਚੌਪਈ ਸਾਹਿਬ ਜੀ ਦਾ ਪਾਠ ਜ਼ਰੂਰ ਕਰਦਾ। ਦਿਨ ਦੇ ਵਿੱਚ ਵੀ ਉਹ ਜਦੋਂ ਆਪਣੇ ਕੰਮਕਾਰ ਤੇ ਜਾਂਦਾ ਸੀ ਨਾ, ਤੇ ਚੌਪਈ ਸਾਹਿਬ ਜੀ ਦਾ ਪਾਠ ਜ਼ਰੂਰ ਕਰਿਆ ਕਰਦਾ ਸੀ, ਕਿਉਂਕਿ ਜਿਹੜਾ ਚੌਪਈ ਸਾਹਿਬ ਜੀ ਦਾ ਪਾਠ ਹੈ ਨਾ, ਬਹੁਤ ਛੋਟਾ ਪਾਠ ਹੈ। ਜਦੋਂ ਆਪਾਂ ਨੂੰ ਜ਼ੁਬਾਨੀ ਕੰਠ ਹੁੰਦਾ ਨਾ, ਤਾਂ ਆਪਾਂ ਪਤਾ ਨਹੀਂ ਦਿਨ 'ਚ ਕਿੰਨੇ ਕੁ ਪਾਠ ਕਰ ਲਈਏ ਜੇਕਰ ਕਰਨ ਬੈਠੀਏ। ਤਾਂ ਉਹ ਵੀਰ ਦੀ ਨਾ ਇਸ ਤਰ੍ਹਾਂ ਦੀ ਇੱਕ ਰੂਟੀਨ ਇਹ ਬਣ ਗਈ ਸੀ ਕਿ ਉਹ ਵੀਰ ਕਹਿੰਦਾ ਵੀ ਮੈਂ ਜੇ ਗੱਡੀ 'ਚ ਹੁੰਦਾ ਸੀ ਤੇ ਮੈਂ ਚੌਪਈ ਸਾਹਿਬ ਪੜ੍ਹਨਾ, ਤੇ ਜੇ ਮੈਂ ਆਪਣੇ ਆਫਿਸ 'ਚ ਕੰਮ ਕਰ ਰਿਹਾ ਹੁੰਦਾ ਸੀ ਤਾਂ ਮੇਰੀ ਜ਼ੁਬਾਨ 'ਤੇ ਚੌਪਈ ਸਾਹਿਬ ਹੀ ਰਹਿੰਦਾ ਸੀ, ਜਿਸ ਤਰ੍ਹਾਂ ਕਿ ਮੈਨੂੰ ਆਦਤ ਹੀ ਬਣ ਚੁੱਕੀ ਸੀ ਉਸ ਪਰਮਾਤਮਾ ਦੀ ਤੇ ਮੇਰੇ ਤੇ ਮਿਹਰ ਹੋ ਚੁੱਕੀ ਸੀ। ਪਰ ਜਿਹੜਾ ਉਹਦਾ ਗੁਆਂਢੀ ਸੀ ਨਾ, ਉਹਦੇ ਤੇ ਮਤਲਬ ਕਾਲਾ ਇਲਮ ਕਰਾ ਕਰਾ ਵੀ ਥੱਕ ਚੁੱਕਾ ਸੀ। ਹੁਣ ਉਹ ਜਾ ਕੇ ਬਾਬੇ ਨਾਲ ਲੜ ਪਿਆ। ਉਹ ਕਹਿੰਦਾ ਵੀ ਤੇਰੇ ਇਲਮ ਨੇ ਤਾਂ ਮੇਰੇ ਘਰ ਦਾ ਸਾਰਾ ਪੈਸਾ ਖਤਮ ਕਰ ਦਿੱਤਾ, ਪਰ ਉਹਦਾ ਘਰ ਨਹੀਂ ਉਜੜਿਆ ਜਿਹਦਾ ਘਰ ਮੈਂ ਉਜਾੜਨਾ ਚਾਹੁੰਦਾ ਸੀ। ਤੇ ਉਹ ਬਾਬਾ ਕਹਿੰਦਾ ਕਿ ਮੇਰੇ ਇਲਮ ਦੇ ਨਾਲ ਤਾਂ ਇਹ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਵਸ ਪਾਇਆ, ਬਚ ਪਾਇਆ, ਤੇ ਇਹ ਕਿਹੜਾ ਵੀਰ ਹੈ ਜਿਹੜਾ ਕਹਿੰਦਾ ਮੇਰੇ ਇਲਮ ਤੋਂ ਬਚ ਹੀ ਨਹੀਂ ਰਿਹਾ, ਮਤਲਬ ਉਜੜੇ ਨਹੀਂ ਪਾਇਆ। ਤੇ ਕਹਿੰਦੇ ਉਹ ਬਾਬਾ ਕਹਿੰਦਾ ਵੀ ਮੈਨੂੰ ਉਹਦੇ ਘਰ ਲੈ ਕੇ ਜਾਓ, ਉਸ ਗੁਰਮੁਖ ਪਿਆਰੇ ਦੇ ਘਰ। ਤੇ ਜਦੋਂ ਉਹ ਜਿਹੜਾ ਉਸਦਾ ਗੁਆਂਢੀ ਸੀ ਨਾ, ਉਸ ਬਾਬੇ ਨੂੰ ਉਸ ਗੁਰਮੁਖ ਦੇ ਘਰ ਲੈ ਕੇ ਜਾਂਦਾ ਨਾ, ਤੇ ਜਦੋਂ ਉਸ ਦੇ ਘਰ ਵੜਨਾ ਲੱਗਦਾ ਹੀ ਹੈ ਤਾਂ ਪਤਾ ਨਹੀਂ ਕਿਹੜੀ ਸ਼ਕਤੀ ਉਸ ਬਾਬੇ ਨੂੰ ਬਾਹਰ ਹੀ ਰੋਕ ਦਿੰਦੀ ਹੈ। ਤੇ ਜਿਹੜਾ ਉਹ ਗੁਰਮੁਖ ਪਿਆਰਾ ਸੀ ਨਾ, ਉਹ ਅਚਾਨਕ ਬਾਹਰ ਨੂੰ ਆ ਰਿਹਾ ਹੁੰਦਾ, ਆਪਣੇ ਦਰਵਾਜ਼ੇ ਕੋਲ ਆਉਂਦਾ ਹੈ ਨਾ, ਤਾਂ ਉਹ ਵੇਖਦਾ ਹੈ ਵੀ ਇੱਕ ਬਾਬਾ ਹੈ ਜੋ ਉਹਦੇ ਗੇਟ ਦੇ ਅੱਗੇ ਖਲੋਤਾ ਹੈ। ਤਾਂ ਉਸ ਨੂੰ ਪੁੱਛਦਾ ਹੈ, ਬਾਬਾ ਜੀ ਕੋਈ ਕੰਮ ਹੈ? ਤਾਂ ਬਾਬਾ ਕਹਿੰਦਾ ਵੀ ਪਹਿਲਾਂ ਮੈਂ ਤੈਨੂੰ ਇਹ ਪੁੱਛਣਾ ਚਾਹੁੰਦਾ ਕਿ ਤੇਰੇ ਘਰ ਦੇ ਉੱਤੇ ਕਿਹੜਾ ਮੰਤਰ ਤੂੰ ਪੜ੍ਹਿਆ ਜਿਹੜਾ ਮੈਨੂੰ ਅੱਗੇ ਆਉਣੇ ਨਹੀਂ ਦਿੰਦਾ। ਤਾਂ ਉਹ ਵੀਰ ਉਸ ਬਾਬੇ ਦੇ ਅੱਗੇ ਹੱਥ ਜੋੜ ਕੇ ਖੜ੍ਹ ਗਿਆ। ਉਹ ਕਹਿੰਦਾ, ਬਾਬਾ ਜੀ ਮੈਂ ਕੋਈ ਜਾਦੂ ਮੰਤਰ ਨਹੀਂ ਕਰਦਾ, ਨਾ ਹੀ ਮੈਂ ਕਿਸੇ ਬਾਬਿਆਂ ਕੋਲ ਜਾਂਦਾ। ਮੇਰਾ ਤਾਂ ਸਿਰਫ ਗੁਰੂ ਹੀ ਸਿਰਫ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ, ਜਿਨ੍ਹਾਂ ਦਾ ਮੈਂ ਸਵੇਰੇ ਉੱਠ ਕੇ ਮੂਲ ਮੰਤਰ ਤੇ ਜਪਜੀ ਸਾਹਿਬ ਜੀ ਦੀ ਬਾਣੀ ਤੇ ਚੌਪਈ ਸਾਹਿਬ ਜੀ ਦਾ ਪਾਠ ਕਰਦਾ ਰਹਿੰਦਾ, ਤੇ ਦਿਨੇ ਵੀ ਜਦੋਂ ਟਾਈਮ ਲੱਗਦਾ ਤੇ ਚੌਪਈ ਸਾਹਿਬ ਜੀ ਦਾ ਪਾਠ ਕਰਦਾ, ਤੇ ਹੁਣ ਵੀ ਮੈਂ ਚੌਪਈ ਸਾਹਿਬ ਜੀ ਦਾ ਪਾਠ ਕਰਦਾ ਹੀ ਆ ਰਿਹਾ ਸੀ। ਤੇ ਉਸ ਬਾਬੇ ਨੇ ਨਾ ਉਸ ਵੀਰ ਦੇ ਉੱਤੇ ਫਿਰ ਜਾਦੂ ਕਰਨਾ ਸ਼ੁਰੂ ਕੀਤਾ ਮਨੋ ਮਨ। ਤੇ ਜਦੋਂ ਉਹਨੇ ਤੰਤਰ ਮੰਤਰ ਪੜ੍ਹੇ ਨਾ, ਤੇ ਉਹ ਵੀਰ ਵੀ ਚੌਪਈ ਸਾਹਿਬ ਜੀ ਦਾ ਪਾਠ ਕਰਕੇ ਆ ਰਿਹਾ ਸੀ, ਤਾਂ ਉਹ ਜਿਹੜੇ ਤੰਤਰ ਮੰਤਰ ਸੀ ਉਹ ਉਸ ਵੀਰ ਦੇ ਉੱਤੇ ਫੇਰ ਨਹੀਂ ਕੰਮ ਕੀਤੇ। ਤਾਂ ਉਹ ਬਾਬਾ ਕਹਿੰਦਾ, ਵਾਕਿਆ ਤੇਰਾ ਮੰਤਰ ਜਿਹੜਾ ਹੈ ਨਾ, ਤੇਰੇ ਗੁਰੂ ਦਾ ਜਿਹੜਾ ਜਾਪ ਹੈ ਨਾ, ਮਹਾ ਮੰਤਰ ਹੈ, ਬਹੁਤ ਵੱਡਾ। ਇਸਨੇ ਕਾਲੇ ਇਲਮ ਨੂੰ ਵੀ ਫੇਲ ਕਰਕੇ ਰੱਖ ਦਿੱਤਾ ਹੈ, ਮੇਰਾ ਕਾਲਾ ਇਲਮ ਵੀ ਨਹੀਂ ਚੱਲਿਆ। ਤਾਂ ਉਸਨੇ ਕਿਹਾ ਕਿ ਇਹ ਮੰਤਰਾਂ ਦਾ ਮੰਤਰ ਹੈ ਜਿਹੜਾ ਤੂੰ ਪੜ੍ਹਦਾ, ਮੂਲ ਮੰਤਰ। ਤੇ ਫਿਰ ਜਦੋਂ ਉਸ ਵੀਰ ਨੇ ਕਿਹਾ ਕਿ ਮੈਂ ਆਪਣੇ ਪਰਮਾਤਮਾ ਦੇ ਉੱਤੇ ਬਹੁਤ ਵਿਸ਼ਵਾਸ ਕਰਦਾ, ਜੇਕਰ ਮੈਂ ਮੂਲ ਮੰਤਰ ਇੱਕ ਓਮਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਕਰਦਾ ਰਵਾਂ ਨਾ ਦਿਨ ਤੋਂ ਸਵੇਰ ਸ਼ਾਮ ਤੱਕ, ਤਾਂ ਮੈਂ ਇੱਥੋਂ ਤੱਕ ਇਹ ਵੀ ਚਮਤਕਾਰ ਦੇਖਿਆ ਕਿ ਮੈਨੂੰ ਉਸ ਦਿਨ ਵਪਾਰ ਦੇ ਵਿੱਚ ਬਹੁਤ ਵਾਧਾ ਹੁੰਦਾ ਹੈ। ਕਈ ਵਾਰ ਮੇਰਾ ਨਹੀਂ ਵੀ ਟਾਈਮ ਲੱਗਦਾ ਤਾਂ ਮੈਂ ਚੌਪਈ ਸਾਹਿਬ ਜੀ ਦਾ ਪਾਠ ਕਰ ਲੈਂਦਾ। ਕਹਿੰਦੇ ਵੀ ਇਸ ਮੂਲ ਮੰਤਰ ਦੇ ਅੱਗੇ ਨਾ ਸਾਰੀਆਂ ਤਾਕਤਾਂ ਫੇਲ ਹੋ ਜਾਂਦੀਆਂ ਨੇ, ਸਾਰੀਆਂ ਦੈਵ ਸ਼ਕਤੀਆਂ ਖਤਮ ਹੋ ਜਾਂਦੀਆਂ ਇਸ ਮੂਲ ਮੰਤਰ ਦੇ ਅੱਗੇ। ਇਹੀ ਬੇਨਤੀ ਮੈਂ ਤੁਹਾਡੇ ਸਾਹਮਣੇ ਸਾਂਝੀ ਕਰਨੀ ਚਾਹੁੰਦੀ ਸੀ ਕਿ ਜਿਹੜਾ ਵੀ ਪਾਠ ਹੈ ਨਾ, ਪੂਰੇ ਵਿਸ਼ਵਾਸ ਦੇ ਨਾਲ ਕਰੋ ਤੇ ਪੂਰੇ ਮਨ ਲਾ ਕੇ ਕਰੋ, ਇੱਕ ਚਿੱਤ ਇੱਕ ਮਨ ਹੋ ਕੇ ਕਰੋ, ਤਾਂ ਤੁਸੀਂ ਵੇਖਣਾ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਮਾੜੀਆਂ ਰੂਹਾਂ ਨੇ, ਜਿੰਨਾ ਵੀ ਕਲੇਸ਼ ਆ ਜਾਂ ਕੋਈ ਕੰਮ ਨਹੀਂ ਬਣਦਾ, ਤਾਂ ਤੁਹਾਡਾ ਬਣਨਾ ਜ਼ਰੂਰ ਸ਼ੁਰੂ ਹੋ ਜਾਵੇਗਾ। ਬਸ ਲੋੜ ਹੈ ਵਿਸ਼ਵਾਸ ਦੀ ਤੇ ਸ਼ੁਕਰਾਨੇ ਦੀ ਤੇ ਜਪਣ ਦੀ। ਜਿਸ ਕਰਕੇ ਕਹਿੰਦੀ ਹਾਂ ਕਿ ਰੋਜ਼ ਮੂਲ ਮੰਤਰ ਦੇ ਨਾਲ ਜੇਕਰ ਤੁਸੀਂ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦੇਵੋਗੇ ਨਾ ਨਿਤਨੇਮ ਦੇ ਵਿੱਚ, ਤਾਂ ਤੁਸੀਂ ਇਹ ਸਮਝਿਓ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਬਣ ਜਾਵੇਗੀ। ਤੇ ਉਸ ਤੋਂ ਉਪਰੰਤ ਤੁਸੀਂ ਅਰਦਾਸ ਬੇਨਤੀ ਕਰੋ, ਜੋ ਵੀ ਮੰਗੋਗੇ ਉਹੀ ਮਿਲੇਗਾ। ਵਿਦੇਸ਼ ਦਾ ਵੀਜ਼ਾ ਮੰਗੋਗੇ ਉਹ ਮਿਲੇਗਾ। ਭੈਣਾਂ ਸ਼ਰਾਬ ਛਡਾਉਣੀਆਂ ਚਾਹੁੰਦੀਆਂ ਵੀਰਾਂ ਦੀ, ਉਹ ਵੀ ਛੁੱਟ ਜਾਵੇਗੀ। ਘਰ ਦੇ ਵਿੱਚ ਧਨ ਦੌਲਤ ਦੀ ਪ੍ਰਾਪਤੀ ਹੋ ਜਾਵੇਗੀ, ਔਲਾਦ ਦੀ ਪ੍ਰਾਪਤੀ ਮਿਲ ਜਾਵੇਗੀ। ਕਹਿਣ ਤੋਂ ਭਾਵ ਹੈ ਕਿ ਜੋ ਵੀ ਤੁਸੀਂ ਮੰਗੋਗੇ ਉਹ ਤੁਹਾਨੂੰ ਦੁਨੀਆ ਦੀ ਹਰ ਇੱਕ ਚੀਜ਼ ਮਿਲ ਜਾਵੇਗੀ। ਸਾਨੂੰ ਪਰਮਾਤਮਾ ਨੇ ਉਹੀ ਦੇ ਦੇਣਾ ਜੋ ਸਾਡੇ ਲਈ ਚੰਗਾ ਹੈ। ਸਾਡੇ ਭੰਡਾਰੇ ਭਰਪੂਰ ਕਰ ਦੇਣੇ ਉਸ ਪਰਮਾਤਮਾ ਨੇ। ਉਹ ਦਾਤਾਂ ਦੇ ਕੇ ਹੀ ਮੋੜਦੇ ਹਨ, ਉਹ ਕਦੇ ਵੀ ਸਾਨੂੰ ਖਾਲੀ ਨਹੀਂ ਮੋੜਦੇ। ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪਵੇਗੀ। ਸੱਚੇ ਪਾਤਸ਼ਾਹ ਦੀ ਕਿਰਪਾ ਹੀ ਇੰਨੀ ਹੋ ਜਾਵੇਗੀ। ਇੱਕ ਵਾਰ ਤੁਸੀਂ ਗੁਰੂ ਦੇ ਰਾਹ ਤੇ ਚੱਲ ਕੇ ਤਾਂ ਦੇਖੋ, ਤੁਸੀਂ ਉੱਥੋਂ ਸਿਰਫ ਦਾਤਾਂ ਲੈ ਕੇ ਹੀ ਜਾਓਗੇ, ਖਾਲੀ ਝੋਲੀ ਨਹੀਂ ਆਪ ਤੁਸੀਂ ਕਦੇ ਲੈ ਕੇ ਮੁੜੋਗੇ। ਆਪਣੇ ਦਰ ਤੋਂ ਪਰਮਾਤਮਾ ਕਦੇ ਖਾਲੀ ਨਹੀਂ ਮੋੜਦਾ। ਇਹ ਗੱਲ ਜ਼ਰੂਰ ਯਾਦ ਰੱਖਿਆ ਕਰੋ ਕਿ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਸਾਡੇ ਤੇ ਹੈ। ਜਦੋਂ ਤੁਸੀਂ ਪਾਠ ਕਰ ਲਿਆ ਨਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ, ਉਸ ਤੋਂ ਬਾਅਦ ਤੁਸੀਂ ਕਿਸੇ ਸ਼ੈ ਤੋਂ ਨਹੀਂ ਡਰਨਾ। ਉਸ ਟਾਈਮ ਤੁਸੀਂ ਇਹੀ ਸੋਚਣਾ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਮੇਰੇ ਉੱਤੇ, ਮੇਰੇ ਸਿਰ ਦੇ ਉੱਤੇ ਹੱਥ ਹੈ। ਉਹਨਾਂ ਦਾ ਸਾਇਆ ਆਪਣੇ ਸਿਰ ਤੇ ਮਹਿਸੂਸ ਕਰਿਆ ਕਰੋ। ਜੇਕਰ ਤੁਹਾਨੂੰ ਉਹਨਾਂ ਦਾ ਸਾਇਆ ਆਪਣੇ ਸਿਰ ਤੇ ਮਹਿਸੂਸ ਹੋਵੇਗਾ ਨਾ, ਤਾਂ ਇਹ ਜਿਹੜੀਆਂ ਦੁਨਿਆਵੀ ਸ਼ਕਤੀਆਂ ਨੇ ਨਾ, ਇਹ ਕਦੇ ਵੀ ਤੁਹਾਡੀ ਤਰੱਕੀ ਨੂੰ ਰੋਕ ਨਹੀਂ ਸਕਣਗੀਆਂ, ਉਹਦਾ ਸਹਾਰਾ ਬਣ ਜਾਣਗੀਆਂ। ਇਹ ਗੱਲ ਹਮੇਸ਼ਾ ਯਾਦ ਰੱਖੋ। ਕਦੇ ਵੀ ਆਪਾਂ ਕਰਕੇ ਵੇਖੀਏ, gurbani ਦਾ ਪਾਠ ਪੜ੍ਹ ਕੇ ਵੇਖੀਏ, ਪਿਆਰ ਨਾਲ ਭਿੱਜ ਕੇ ਬਾਣੀ ਪੜ੍ਹੀਏ, ਤਾਂ ਤੁਹਾਨੂੰ gurbani ਰੂਪੀ ਖਜ਼ਾਨਾ ਜੇਕਰ ਮਿਲ ਗਿਆ ਨਾ, ਤਾਂ ਸਮਝ ਲਓ ਤੁਹਾਡੇ ਤੇ ਪਰਮਾਤਮਾ ਦੀ ਬਖਸ਼ਿਸ਼ ਵੀ ਹੋਗੀ। ਜਿਸ ਦਿਨ ਭਾਵੇਂ ਤੁਸੀਂ ਕੱਲ੍ਹ ਤੋਂ ਭਾਵੇਂ ਅੱਜ ਤੋਂ ਸਟਾਰਟ ਕਰ ਲਓ, ਰਾਤ ਨੂੰ ਸੌਣ ਲੱਗਿਆਂ ਸ਼ੁਰੂ ਕਰ ਲਓ, ਚੌਪਈ ਸਾਹਿਬ ਜੀ ਦਾ ਪਾਠ ਕਰਕੇ ਸੌਵੋ ਤੇ ਨਾਲ ਮੂਲ ਮੰਤਰ ਜੀ ਸਾਹਿਬ ਜੀ ਦਾ ਪਾਠ ਕਰਕੇ ਸੌਵੋ। ਉਸ ਤੋਂ ਬਾਅਦ ਤੁਸੀਂ ਆਪਣਾ kirtan sohila ਪੜ੍ਹ ਲਓ। ਤੁਸੀਂ ਵੇਖਿਓ ਕਿ ਤੁਹਾਡੇ ਤੇ ਬਸ ਤੁਸੀਂ ਇਹ ਸਮਝ ਲਿਓ ਕਿ ਮੈਂ ਪਰਮਾਤਮਾ ਅੱਗੇ ਹਾਜ਼ਰੀ ਲਾ ਦਿੱਤੀ ਹੈ ਆਪਣੀ, ਬਸ ਹੁਣ ਪਰਮਾਤਮਾ ਦਾ ਕੰਮ ਹੈ ਜੋ ਤੇਰੀ ਹਰ ਇੱਕ ਮੁਸ਼ਕਲ ਨੂੰ ਖਤਮ ਕਰੇਗਾ। ਪਰ ਇਸ ਨੂੰ ਕਰਨਾ ਤੁਹਾਨੂੰ ਨੇਮ ਨਾਲ ਪਵੇਗਾ। gurbani ਉਹ ਸਮੁੰਦਰ ਹੈ ਜਿਸ ਵਿੱਚ ਹਰ ਮਨੁੱਖ ਜੇਕਰ ਗਹਿਰਾਈ ਨਾਲ ਡੁਬਕੀ ਲਗਾਵੇਗਾ ਨਾ, ਤਾਂ ਉਹ ਕੀਮਤੀ ਮੋਤੀ ਹੀ ਉੱਥੋਂ ਕੱਢ ਕੇ ਲੈ ਕੇ ਆਵੇਗਾ, ਕਦੇ ਖਾਲੀ ਹਾਸਲ ਨਹੀਂ ਜਾਵੇਗਾ। ਗੁਰੂ ਦਾ ਗਿਆਨ ਉਹ ਆਪ ਹੀ ਹਾਸਲ ਕਰ ਲਵੇਗਾ, ਕਦੇ ਖਾਲੀ ਹੱਥ ਵਾਪਸ ਨਹੀਂ ਉਹ ਮੁੜੇਗਾ। ਉਹਦੀ ਜ਼ਿੰਦਗੀ ਦੇ ਵਿੱਚ ਜਿਹੜੇ ਵੀ ਦੁੱਖ ਨੇ ਨਾ, ਉਹ ਹਰ ਵੇਲੇ ਹਰ ਰੋਜ਼ ਥੋੜ੍ਹੇ ਥੋੜ੍ਹੇ ਘਟਣੇ ਸ਼ੁਰੂ ਹੋ ਜਾਣਗੇ। ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦੇ ਹੋ, ਜਦੋਂ ਵੀ ਭੋਜਨ ਪ੍ਰਸਾਦਾ ਬਣਾਉਂਦੇ ਹੋ ਤਾਂ ਫਿਰ ਖਾਣਾ ਖਾਂਦੇ ਸਮੇਂ ਬਸ ਮਾਲਕ ਦਾ ਨਾਮ ਲਓ, ਸ਼ੁਕਰਾਨਾ ਕਰੋ। ਕਈ ਭੈਣਾਂ ਨੂੰ ਨਾ ਚਲੋ ਅੰਮ੍ਰਿਤ ਵੇਲੇ ਕਈ ਵਾਰ ਲੇਟ ਜਾਗ ਆਉਂਦੀ ਹੈ, ਪਰ ਤੁਸੀਂ ਨੇਮ ਨਹੀਂ ਤੋੜਨਾ। ਜੋ ਨੇਮ ਤੁਸੀਂ 4 ਵਜੇ ਉੱਠ ਕੇ ਕਰਦੇ ਸੀ ਨਾ, ਜੇ ਅੱਜ ਤੁਸੀਂ 6 ਵਜੇ ਉੱਠੇ ਹੋ, ਤੁਸੀਂ ਇਹ ਡਰ ਕੇ ਨਹੀਂ ਕਰਨਾ ਹਾਏ ਮੈਂ ਲੇਟ ਹੋ ਗਈ ਤੇ ਮੈਂ ਆਹ ਕੰਮ ਕਰਨ ਲੱਗ ਜਾ, ਮੈਂ ਬਾਣੀ ਪੜ੍ਹਨੀ ਨਹੀਂ। ਨਹੀਂ ਨਹੀਂ, ਤੁਸੀਂ ਉਸ ਮੰਜੇ ਦੇ ਉੱਤੇ ਬੈਠ ਕੇ ਨਾ, ਜਿਸ ਤੇ ਜਿੱਥੇ ਵੀ ਪਏ ਹੋ, ਬੈੱਡ ਤੇ ਪਏ ਹੋ, ਮੰਜੇ ਤੇ ਪਏ ਹੋ, ਜਿੱਥੇ ਵੀ ਪਏ ਹੋ ਨਾ, ਤੁਸੀਂ ਉੱਥੇ ਬੈਠ ਕੇ ਭਾਵੇਂ ਨਹਾਤੇ ਨਹੀਂ, ਪਹਿਲਾਂ ਤਾਂ ਤੁਸੀਂ 5 ਵਾਰ 10 ਵਾਰ ਮੂਲ ਮੰਤਰ ਜੀ ਦਾ ਜਾਪ ਕਰੋ। ਫਿਰ ਉਸ ਤੋਂ ਬਾਅਦ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। japji sahib ਦਾ ਪਾਠ ਵੀ ਤੁਹਾਨੂੰ ਕੰਠ ਹੋਣਾ ਚਾਹੀਦਾ ਹੈ ਤੇ ਤੁਸੀਂ ਮੰਜੀ ਤੇ ਬੈਠੇ ਬੈਠੇ ਜਪਜੀ ਸਾਹਿਬ ਜੀ ਦਾ ਪਾਠ ਵੀ ਕਰ ਸਕਦੇ ਹੋ। ਉਸ ਤੋਂ ਉਪਰੰਤ ਚੌਪਈ ਸਾਹਿਬ ਜੀ ਦਾ ਪਾਠ, ਫਿਰ ਤੁਸੀਂ ਅਰਦਾਸ ਕਰਕੇ ਉੱਠ ਸਕਦੇ ਹੋ, ਪਰਮਾਤਮਾ ਨੂੰ ਅਰਦਾਸ ਕਰੋਗੇ ਤੇ ਫਿਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿਓ। ਪਰ ਆਪਣਾ ਨੇਮ ਨਹੀਂ ਤੋੜਨਾ ਤੁਸੀਂ ਨੇ। ਇਹ ਨਹੀਂ ਕਹਿਣਾ ਕਿ ਅੱਜ ਮੈਂ ਲੇਟ ਉੱਠੀ ਸੀ ਤੇ ਪਾਠ ਨਹੀਂ ਕਰਨਾ। ਤੁਸੀਂ ਵੇਖਿਓ ਕਿ ਤੁਹਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਦਿਨਾਂ 'ਚ ਬਦਲਾਵ ਆ ਜਾਵੇਗਾ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਸੈਂਡ ਕਰਿਆ ਕਰੋ। ਧੰਨਵਾਦ।